SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਚਲਾਈ ਗਈ ਸੀ, ਕਹਿੰਦੇ ਉਹ ਭੰਗ ਕਰ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਹੋਏ ਨੇਤਾਵਾਂ ਦੇ ਵੱਲੋਂ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਚਲਾਈ ਗਈ ਸੀ, ਜਿਹਦੇ ਵਿੱਚ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਸਿੰਘ ਬਰਾੜ ਤੇ ਕਈ ਹੋਰ ਜਿਹੜੇ ਇਹਦੇ 'ਚ ਅਕਾਲੀ ਆਗੂ ਸੀ, ਉਹਨਾਂ ਦੇ ਵਿੱਚੋਂ ਕਈਆਂ ਨੇ ਕੱਲ੍ਹ ਇੱਕ ਮੀਟਿੰਗ ਕੀਤੀ ਹੈ ਤੇ ਇਸ ਮੀਟਿੰਗ ਦੇ ਵਿੱਚ ਇਹ ਗੱਲ ਤੈਅ ਕੀਤੀ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਨੂੰ ਅਸੀਂ ਭੰਗ ਕਰਦੇ ਹਾਂ। ਉਹਦਾ ਕਾਰਨ ਇਹ ਵੀ ਜਥੇਦਾਰ ਸਾਹਿਬ ਨੇ ਗੱਲ ਕਹੀ ਸੀ ਪਿਛਲੇ ਦਿਨੀਂ ਕਿ ਭਾਈ ਆਪੋ ਆਪਣੇ ਰਾਗ ਅਲਾਪਣੇ ਬੰਦ ਕਰਕੇ, ਆਪੋ ਆਪਣੀ ਡਫਲੀ ਵਜਾਉਣੀ ਬੰਦ ਕਰਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੋ। ਸੋ ਇਹਨਾਂ ਦੇ ਵੱਲੋਂ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਗਿਆ ਤੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਹੁਣ ਕਿੰਨਾ ਕੰਮ ਕਰਦੇ ਆ, ਇਹ ਸਮੇਂ ਨੇ ਬਿਆਨ ਕਰਨਾ। ਵੈਸੇ ਜਿਹੜੇ ਬਹੁਤੇ ਇਹ ਆਗੂ ਹੈਗੇ ਆ ਜਿਨ੍ਹਾਂ ਨੇ ਕੱਲ੍ਹ ਸੁਧਾਰ ਲਹਿਰ ਭੰਗ ਕੀਤੀ ਆ, ਇਹ ਉਹਨਾਂ ਛੇ ਮਹੀਨਿਆਂ ਦੀ ਉਡੀਕ ਕਰ ਰਹੇ ਆ ਜਿਹੜੇ ਛੇ ਮਹੀਨਿਆਂ ਦੇ ਵਿੱਚ ਨਵੇਂ ਸਿਰੇ ਤੋਂ ਨਵੀਂ ਕਮੇਟੀ ਨੇ ਨਵਾਂ ਪ੍ਰਧਾਨ ਚੁਣਨਾ, ਕਿਉਂਕਿ ਇਹ ਗੱਲ ਕਹਿੰਦੇ ਆ ਵੀ ਉਹ ਕਮੇਟੀ ਦੇ ਰਾਹੀਂ ਜਿਹੜਾ ਵੀ ਪ੍ਰਧਾਨ ਚੁਣਿਆ ਜਾਊਗਾ ਅਸੀਂ ਉਸ ਪ੍ਰਧਾਨ ਨੂੰ ਕਬੂਲ ਕਰਾਂਗੇ। ਸੋ ਬੀਬੀ ਜਗੀਰ ਕੌਰ ਨੇ ਵੀ ਕੱਲ੍ਹ ਇਹ ਗੱਲ ਕਹੀ ਹੈ ਕਿ ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ ਤੇ ਪ੍ਰਧਾਨ ਜਿਹੜਾ ਬਣੂਗਾ ਅਸੀਂ ਉਹਦੀ ਕਦਰ ਕਰਾਂਗੇ। ਉਧਰੋਂ ਆਪਾਂ ਜਾਣਦੇ ਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਕਿਹਾ ਵੀ ਜਿਹੜਾ ਨਵਾਂ ਪ੍ਰਧਾਨ ਬਣੂਗਾ ਭਾਵੇਂ ਉਹ ਸੁਖਬੀਰ ਹੀ ਕਿਉਂ ਨਾ ਹੋਵੇ, ਅਸੀਂ ਉਹਦਾ ਸਤਿਕਾਰ ਕਰਾਂਗੇ। ਸਿਕੰਦਰ ਸਿੰਘ ਮਲੂਕਾ ਨੇ ਗੱਲ ਕਹਿਣੀ ਸ਼ੁਰੂ ਕੀਤੀ ਵੀ ਸਾਡਾ ਕਿਹੜਾ ਸੁਖਬੀਰ ਨਾਲ ਕੋਈ ਵੱਟ ਬਣਨ ਦਾ ਰੌਲਾ। ਸੋ ਇਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਨੇਤਾਵਾਂ ਦੀ ਸੋਚ ਦੇ ਵਿੱਚ ਬਦਲਾਅ ਆ ਰਿਹਾ, ਜਾਂ ਕਹਿ ਦਈਏ ਵੀ ਭਾਈ ਉਹ ਪਹਿਲਾਂ ਵਾਲੀ ਗੱਲ ਦੇ ਨਾਲੋਂ ਹੁਣ ਥੋੜ੍ਹੀ ਜਿਹੀ ਵੱਖਰੀ ਗੱਲ ਦੇ ਉੱਤੇ ਆ ਰਹੇ ਆ। ਪਰ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਆ ਤੇ ਹੁਣ ਆਉਂਦੇ ਦਿਨਾਂ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਅਕਾਲੀ ਦਲ ਦੀ ਭਰਤੀ ਦਾ ਕੰਮ ਵੀ ਸ਼ੁਰੂ ਹੋਊਗਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਵੀਂ ਮੈਂਬਰਸ਼ਿਪ ਦੀ ਭਰਤੀ ਦਾ ਕੰਮ ਛੇਤੀ ਸ਼ੁਰੂ ਹੋ ਜਾਣਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਅਕਾਲੀ ਦਲ ਦੇ ਪੱਖ ਦੇ ਵਿੱਚ ਭੁਗਤੇ ਨੇ ਐਚ ਐਸ ਫੂਲਕਾ ਹੋਰੀ।
ਹਾਂ ਬਿਲਕੁਲ ਜੀ, ਫੂਲਕਾ ਸਾਹਿਬ ਨੇ ਜਿਹੜੇ ਉਹ ਸਾਬਕਾ ਵਿਧਾਇਕ ਆ, ਵਿਰੋਧੀ ਧਿਰ ਦੇ ਨੇਤਾ ਵੀ ਸਾਬਕਾ, ਉਹਨਾਂ ਨੇ ਕਿਸੇ ਵੇਲੇ ਜਿੱਤ ਕੇ ਤੇ ਆਪਾਂ ਜਾਣਦੇ ਕਿ ਅੱਧ ਵਿਚਾਲੇ ਉਹਨਾਂ ਨੇ ਆਪਣੀ ਮੈਂਬਰੀ ਛੱਡਤੀ ਸੀ। ਉਹ ਕਹਿੰਦੇ ਸੀ ਜੀ ਕਿ ਮੈਂ ਤਾਂ ਜਿਹੜੇ ਬੰਦੀ ਸਿੰਘ ਆ ਜਾਂ ਜਿਹੜੇ ਉੱਨੀ ਸੌ ਚੁਰਾਸੀ ਕਤਲੇਆਮ ਦੇ ਮਾਮਲੇ ਦੇ ਵਿੱਚ ਇਨਸਾਫ ਦਿਵਾਉਣ ਦੇ ਲਈ ਬਤੌਰ ਵਕੀਲ ਦਿੱਲੀ ਆਉਣਾ ਜਾਣਾ ਵੱਧ ਹੁੰਦਾ, ਇਸ ਕਰਕੇ ਉਹਨਾਂ ਨੇ ਕਿਹਾ ਸੀ ਜੀ ਕਿ ਮੈਂ ਇਹ ਵਿਧਾਇਕੀ ਛੱਡਦਾ। ਪਰ ਹੁਣ ਉਹਨਾਂ ਨੇ ਲੰਮੇ ਸਮੇਂ ਬਾਅਦ ਸਿਆਸੀ ਇੱਛਾ ਪ੍ਰਗਟਾਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਇਸ ਵੇਲੇ ਸਮੇਂ ਦੀ ਬੜੀ ਵੱਡੀ ਜ਼ਰੂਰਤ ਹੈ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਜਥੇਦਾਰ ਸਾਹਿਬ ਨੇ ਕਿਹਾ ਵੀ ਭਾਈ ਸਾਰੇ ਜਾਣੇ ਇੱਕ ਹੋ ਕੇ ਚੱਲੋ ਤੇ ਸਾਰਿਆਂ ਨੂੰ ਇੱਕ ਹੋ ਕੇ ਹਮਲਾ ਮਾਰਨਾ ਚਾਹੀਦਾ, ਫਿਰ ਉਹਨਾਂ ਨੇ ਕਿਹਾ ਜੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦਾ ਕੰਮ ਸ਼ੁਰੂ ਹੋਇਆ ਤੇ ਮੈਂ ਵੀ ਹੋ ਸਕਦਾ ਵੀ ਵਿੱਚ ਇਹਦੇ ਹਿੱਸਾ ਲੈ ਲਵਾਂ, ਮੈਂ ਵੀ ਮੈਂਬਰ ਬਣ ਜਾਵਾਂ। ਮਤਲਬ ਇਹ ਹੈ ਜੀ ਕਿ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਸਿਆਸੀ ਪਾਰੀ ਖੇਡਣ ਦੀ ਤਿਆਰੀ ਕੀਤੀ ਗਈ ਆ। ਤੇ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਕੀ ਤੁਸੀਂ ਆਉਂਦੇ ਸਮੇਂ 'ਚ ਚੋਣ ਵੀ ਲੜਨੀ ਚਾਹੋਗੇ? ਉਹ ਕਹਿੰਦੇ ਜੀ ਇਹ ਗੱਲਾਂ ਸਮੇਂ ਦੇ ਉੱਤੇ ਛੱਡਦੇ ਆ, ਇਹ ਗੱਲ ਆਪਾਂ ਫਿਲਹਾਲ ਇਹੋ ਜਿਹੀ ਕੋਈ ਨਹੀਂ ਕਰਦੇਗੇ। ਮਤਲਬ ਇਹ ਜੀ ਕਿ ਜਿਹੜੇ ਹਰਵਿੰਦਰ ਸਿੰਘ ਫੂਲਕਾ ਯਾਨੀ ਕਿ ਐਚ ਐਸ ਫੂਲਕਾ ਸਾਹਿਬ ਨੇ ਜਿਹੜੇ, ਉਹ ਵੀ ਇਸ ਵੇਲੇ ਅਕਾਲੀ ਦਲ ਦੇ ਮੁਰੀਦਾਂ ਦੇ ਵਿੱਚੋਂ ਇੱਕ ਕਹਿ ਲਈਏ ਜਾਂ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਯਤਨਸ਼ੀਲ ਹੋਣ ਵਾਲਿਆਂ ਦੇ ਵਿੱਚੋਂ ਇੱਕ ਕਹਿ ਲਈਏ। ਸੋ ਦੇਖਦੇ ਕੀ ਬਣਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਜਿਸ ਤਰੀਕੇ ਦੇ ਨਾਲ ਚਾਹੁੰਦਿਆਂ ਨਾ ਚਾਹੁੰਦਿਆਂ ਅਕਾਲੀ ਇਕੱਠੇ ਹੋ ਰਹੇ ਆ, ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਬਲ ਮਿਲ ਸਕਦਾ ਜੇਕਰ ਇਹਨਾਂ ਦੇ ਪੱਖ ਦੇ ਵਿੱਚ ਸਾਰੀਆਂ ਗੱਲਾਂ ਆਉਂਦੇ ਸਮੇਂ 'ਚ ਸਹੀ ਜਾਣ ਤਾਂ। ਸੁਖਬੀਰ ਸਿੰਘ ਬਾਦਲ ਦੀ ਜਿਹੜੀ ਧਾਰਮਿਕ ਸਜ਼ਾ ਉਹ ਕੁਛ ਕੁ ਦਿਨਾਂ ਤੱਕ ਮੁਕੰਮਲ ਹੋ ਜਾਣੀ ਆ। ਉਸ ਤੋਂ ਬਾਅਦ ਉਹ ਕਿਹੜੇ ਪਾਸੇ ਨੂੰ ਮੋੜ ਕੱਟਦੇ ਆ, ਉਹ ਕਿਵੇਂ Punjab ਦੇ ਵਿੱਚ ਆ ਕੇ ਆਪਦੇ ਪੈਰ ਪੱਕੇ ਕਰਦੇ ਆ, ਇਹ ਸਮੇਂ ਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਨਿਗਮ ਚੋਣਾਂ ਦੇ ਲਈ ਕਹਿੰਦੇ ਕਿ ਪੂਰੀ ਤਿਆਰੀ ਖਿੱਚੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਨੇ, ਉਹਨਾਂ ਦੇ ਵੱਲੋਂ ਅਬਜ਼ਰਵਰ ਜਿਹੜੇ ਉਹ ਨਿਯੁਕਤ ਕਰ ਦਿੱਤੇ ਗਏ ਨੇ।
ਬਿਲਕੁਲ ਜੀ ਬਿਲਕੁਲ। ਗੱਲ ਇਹ ਹੈ ਕਿ ਨਿਗਮ ਚੋਣਾਂ ਦੇ ਵਾਸਤੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਪੂਰੀ ਤਿਆਰੀ ਖਿੱਚੀ ਆ ਤੇ ਉਹਨਾਂ ਨੇ ਮੇਰਾ ਖਿਆਲ ਆ ਵੀ ਇਸ ਗੱਲ ਦਾ ਅਹਿਸਾਸ ਕਰ ਲਿਆ ਵੀ ਆਪਾਂ ਚੋਣ ਲੜ ਕੇ ਹਾਰ ਜਾਈਏ ਇਹ ਠੀਕ ਆ, ਚੋਣ ਛੱਡ ਕੇ ਭੱਜਣਾ, ਮੈਦਾਨ ਹੀ ਛੱਡ ਕੇ ਭੱਜ ਗਏ, ਇਹ ਗੱਲ ਗਲਤ ਆ। ਸ਼੍ਰੋਮਣੀ ਅਕਾਲੀ ਦਲ ਨੇ ਉੱਨੀ ਸੌ ਬਾਨਵੇਂ ਤੋਂ ਬਾਅਦ ਐਤਕੀ ਹੁਣ ਜਿਹੜੇ ਪਿਛਲੇ ਦਿਨੀਂ ਨਤੀਜੇ ਆਏ ਸੀਗੇ ਜ਼ਿਮਨੀ ਚੋਣਾਂ ਦੇ ਚਾਰ ਸੀਟਾਂ ਦੇ, ਉੱਨੀ ਸੌ ਬਾਨਵੇਂ ਤੋਂ ਬਾਅਦ ਪਹਿਲੀ ਵਾਰ ਕਿਸੇ ਚੋਣ ਦਾ ਬਾਈਕਾਟ ਕੀਤਾ, ਉਹਦੇ ਨਾਲ ਘਟਾਅ ਹੀ ਹੋਇਆ। ਇਹ ਦੇਖੋ ਖੜੇ ਨਹੀਂ ਤੇ ਜਿੱਤ ਗਈ ਕੋਈ ਹੋਰ ਧਿਰ, ਜੇਕਰ ਇਹ ਵੋਟਾਂ ਤੋੜ ਜਾਂਦੇ ਤਾਂ ਜਿੱਤਦੀ ਕੋਈ ਹੋਰ ਧਿਰ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਕਿ ਜਿਹੜੀਆਂ ਇਹ ਨਗਰ ਨਿਗਮ ਦੀਆਂ ਤੇ ਨਗਰ ਕੌਂਸਲ ਦੀਆਂ ਚੋਣਾਂ, ਇਹਨਾਂ ਦੇ ਵਿੱਚ ਅਸੀਂ ਹਿੱਸਾ ਲਵਾਂਗੇ। ਲੰਘੇ ਕੱਲ੍ਹ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਵੱਲੋਂ ਤੇ ਛੇ ਅਬਜ਼ਰਵਰ ਨਿਯੁਕਤ ਕੀਤੇ ਗਏ ਆ। ਇਹ ਜਿਹੜੀਆਂ ਚੋਣਾਂ ਨੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ, ਇਹ ਇੱਕੀ ਦਸੰਬਰ ਨੂੰ ਹੋਣੀਆਂ। ਇਹਦੇ ਵਿੱਚ ਪਤਾ ਲੱਗਾ ਜੀ amritsar ਤੋਂ ਬਿਕਰਮ ਸਿੰਘ ਮਜੀਠੀਆ ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਅਬਜ਼ਰਵਰ ਨਿਯੁਕਤ ਕੀਤਾ ਗਿਆ। ਫਗਵਾੜਾ ਤੋਂ ਬਲਦੇਵ ਖਹਿਰਾ, jalandhar ਤੋਂ ਹਰੀਸ਼ ਰਾਏ ਢਾਂਡਾ, ਪਟਿਆਲਾ ਤੋਂ ਐਨ ਕੇ ਸ਼ਰਮਾ ਤੇ ਗੁਰਪ੍ਰੀਤ ਰਾਜੂ ਖੰਨਾ ਤੇ ludhiana ਤੋਂ ਮਨਤਾਰ ਬਰਾੜ ਤੇ ਐਸ ਆਰ ਕਲੇਰ ਨੂੰ ਨਿਯੁਕਤ ਕੀਤਾ ਗਿਆ। ਸੋ ਅਕਾਲੀ ਦਲ ਨੇ ਇਹ ਫੈਸਲਾ ਕਰ ਲਿਆ ਵੀ ਮੈਦਾਨ ਛੱਡ ਕੇ ਭੱਜਣ ਦੇ ਨਾਲੋਂ ਤੁਸੀਂ ਲੜ ਕੇ ਹਾਰ ਜਾਓ, ਇਹ ਗੱਲ ਵੱਖਰੀ ਆ, ਪਰ ਜੇਕਰ ਆਪਾਂ ਮੈਦਾਨ ਹੀ ਛੱਡ ਕੇ ਭੱਜ ਜਾਂਦੇ ਵੀ ਭਾਈ ਉਸ ਦਾ ਹਿੱਸਾ ਲੈਣਾ ਹੀ ਨਹੀਂ, ਉਹਦੇ ਨਾਲ ਗਲਤ ਸੁਨੇਹਾ ਜਾਂਦਾ, ਜਿਵੇਂ ਕਿ ਆਹ ਜ਼ਿਮਨੀ ਚੋਣ ਦੇ ਮੌਕੇ ਵੀ ਗਲਤ ਸੁਨੇਹਾ ਗਿਆ। ਸੋ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਧਾਰਮਿਕ ਸਜ਼ਾ ਦਾ ਭੁਗਤਾਨ ਕਰਕੇ, ਕਿਉਂਕਿ ਹਾਲੇ ਤੱਕ ਕਈਆਂ ਨੇ ਸਜ਼ਾ ਦਾ ਭੁਗਤਾਨ ਕਰ ਲਿਆ ਤੇ ਕਈਆਂ ਦਾ ਬਾਕੀ ਆ, ਚੱਲ ਰਿਹਾ ਕੰਮ। ਪਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵੱਲੋਂ ਇੱਕ ਵਾਰ ਫਿਰ ਹੰਭਲਾ ਮਾਰਿਆ ਜਾ ਰਿਹਾ, ਮਾੜੀ ਗੱਲ ਨਹੀਂ, ਚੰਗੀ ਗੱਲ ਆ। Punjab ਦੀ ਖੇਤਰੀ ਪਾਰਟੀ ਜਿਉਂਦੀ ਰਹਿਣੀ ਚਾਹੀਦੀ ਆ, ਪਰ ਇਹ ਜਿਉਂਦੀ ਰਹਿ ਕੇ ਤੇ ਕਿਹੜੇ ਪਾਸੇ ਨੂੰ ਮੋੜ ਕੱਟੂ ਤੇ ਜਿਹੜੇ ਜਿਹੜੇ ਰੁੱਸੇ ਸਨ, ਨਾਰਾਜ਼ ਸਨ, ਉਹ ਕਿਹੜੇ ਮੋੜ ਦੇ ਉੱਤੇ ਇਕੱਠੇ ਹੋਣਗੇ, ਸਮਾਂ ਦੱਸੂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਨਿਰੰਜਨ ਚੌੜਾ ਨੂੰ ਕਹਿੰਦੇ ਪੰਥ ਚੋਂ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਗੱਲ ਇਹ ਜੀ ਕਿ ਲੰਘੇ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਆਪਾਂ ਜਿਹੜੇ ਨਿਰੰਜਨ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਕੱਢਣ ਦੇ ਲਈ ਮੰਗ ਕਰਦੇ ਆ, ਤੇ ਐਡਵੋਕੇਟ ਧਾਮੀ ਹੋਰਾਂ ਨੇ ਗੱਲ ਕਹੀ ਹੈ ਕਿ ਅਸੀਂ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੇ ਨਾਲ ਮੀਟਿੰਗ ਕਰਾਂਗੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਨਿਰੰਜਨ ਸਿੰਘ ਚੌੜਾ ਜਿਹੜਾ ਤੇ ਇਹਦੇ ਵੱਲੋਂ ਧੱਕਾ ਕੀਤਾ ਗਿਆ, ਇਹਨੇ ਜ਼ਿਆਦਤੀ ਕੀਤੀ ਆ, ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ ਤਨਖਾਹ ਲਾਈ ਗਈ ਹੋਵੇ, ਬੰਦਾ ਸਹੀ ਤਰੀਕੇ ਨਾਲ ਉਹਦਾ ਭੁਗਤਾਨ ਕਰ ਰਿਹਾ ਹੋਵੇ, ਉਹ ਇੱਕ ਮਨ ਇੱਕ ਚਿੱਤ ਹੋ ਕੇ ਤੇ ਬੈਠਾ ਹੋਵੇ, ਉਹਦੇ ਹੱਥ ਦੇ ਵਿੱਚ ਬਰਛਾ ਹੋਵੇ ਤੇ ਦਰਬਾਰ ਸਾਹਿਬ ਦੇ ਹਦੂਦ ਦੇ ਵਿੱਚ ਬੈਠਾ ਹੋਵੇ ਤੇ ਉਹਦੇ ਉੱਤੇ ਆ ਕੇ ਗੋਲੀ ਨਾਲ ਹਮਲਾ ਕੀਤਾ ਜਾਵੇ। ਉਹ ਕਹਿੰਦੇ ਵੀ ਜਿਹੜੀ ਗੋਲੀ ਆ ਉਹ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਲੱਗੀ ਹੋਵੇ ਤੇ ਉਹਦਾ ਨਿਸ਼ਾਨ ਆ ਜਿਹੜਾ ਦੇਖ ਕੇ ਸੰਗਤ ਨੂੰ ਦੁੱਖ ਹੁੰਦਾ ਹੋਵੇ, ਤੇ ਅਸੀਂ ਇਸ ਬੰਦੇ ਨੂੰ ਜਿਹਨੇ ਗੋਲੀ ਚਲਾਈ ਤੇ ਅਸੀਂ ਭਾਈ ਇਹਦੇ ਬਾਰੇ ਕਹਿੰਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਜਥੇਦਾਰ ਸਾਹਿਬ ਨੂੰ ਬੇਨਤੀ ਕਰੂਗੀ ਜੀ ਕਿ ਇਸ ਬੰਦੇ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਹਾਲਾਂਕਿ ਕੱਲ ਦੋ ਤਰ੍ਹਾਂ ਦੇ ਵਿਚਾਰ ਆਉਣ ਲੱਗ ਪਏ ਸੀ। ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਦਾ ਨਾਂ ਹੈਗਾ ਜਸਵੰਤ ਸਿੰਘ। ਜਸਵੰਤ ਸਿੰਘ ਨੇ ਇਹ ਗੱਲ ਕਹਿਤੀ ਕਰੇ ਜੀ ਉਹਨੇ ਚੌੜਾ ਨੇ ਤੇ ਵਹਿਣ ਦੇ ਵਿੱਚ ਵਹਿ ਕੇ ਭਾਵਨਾਵਾਂ ਦੇ ਵਿੱਚ ਆ ਕੇ ਤੇ ਇਹ ਗੋਲੀ ਚਲਾਈ ਆ, ਉਹਦੇ ਉੱਤੇ ਇਦਾਂ ਦੀ ਕਾਰਵਾਈ ਪੰਥ ਦੇ ਵਿੱਚੋਂ ਛੇਕਣ ਵਾਲੀ ਨਹੀਂ ਹੋਣੀ ਚਾਹੀਦੀ। ਸੋ ਇਹ ਅੱਜ ਕੱਲ੍ਹ ਵਿਚਾਰ ਵੱਖੋ ਵੱਖਰੇ ਆਏ ਆ, ਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਗੱਲੋਂ ਦੰਗ ਆ, ਇਸ ਗੱਲੋਂ ਹੈਰਾਨ ਆ ਵੀ ਇਸ ਗੱਲ ਦੇ ਉੱਤੇ ਵੀ ਅਵੱਲੇ ਵਿਚਾਰ ਹੈਗੇ ਆ। ਕੋਈ ਕਹਿ ਰਿਹਾ ਜੀ ਕਿ ਉਹ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਚੌੜਾ, ਕੋਈ ਕਹਿੰਦਾ ਵੀ ਭਾਈ ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਤੇ ਮੈਂ ਸੋਚਦਾ ਹੁੰਦਾ ਵੀ ਜਦੋਂ ਮਰਜ਼ੀ ਕਹਿ ਲਓ ਵੀ ਜਜ਼ਬਾਤ ਦੇ ਵਿੱਚ ਆ ਕੇ ਗੋਲੀ ਚਲਾਈ ਸੀ, ਇਹ ਭਾਈ ਸਾਹਿਬ ਭਾਈ ਬਣ ਗਏ ਆ, ਇਹ ਫਲਾਣੇ ਬਣ ਗਏ ਆ, ਮਿੰਟੋ ਮਿੰਟੀ ਕੰਮ ਇਹ ਹੋ ਜਾਂਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕਾਲਾ ਢਿੱਲੋਂ ਹੋਰਾਂ ਦੀ। ਕਹਿੰਦੇ ਐਮਐਲਏ ਕਾਲਾ ਢਿੱਲੋਂ ਹੋਰਾਂ ਨੇ ਹੁਣ ਸਹੁੰ ਚੁੱਕ ਲਈ ਹੈ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਜਿਹੜੇ ਚਾਰ ਸੀਟਾਂ ਦੇ ਉੱਤੇ ਨਤੀਜੇ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਤੇ ਚਾਰ ਤਿੰਨ ਥਾਵਾਂ ਦੇ ਉੱਤੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿੱਤੇ, ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ ਉਹਨਾਂ ਨੇ ਦੋ ਦਸੰਬਰ ਨੂੰ ਸਪੀਕਰ ਸਾਹਿਬ ਦੇ ਕੋਲੇ ਜਾ ਕੇ ਤੇ ਸਹੁੰ ਚੱਕ ਲਈ ਸੀ। ਤੇ ਪਰ ਹੁਣ ਜਾਣਕਾਰੀ ਨਵੀਂ ਆਈ ਹੈ ਵੀ ਜਿਹੜੇ ਇੱਕ ਆਮ ਕਾਂਗਰਸ ਦੇ ਸੀਗੇ ਕਾਲਾ ਢਿੱਲੋਂ ਬਰਨਾਲਾ ਤੋਂ, ਉਹਨਾਂ ਨੇ ਲੰਘੇ ਕੱਲ੍ਹ ਜਿਹੜੇ ਸਪੀਕਰ ਸਾਹਿਬ ਦੇ ਕੋਲੇ ਜਾ ਕੇ, ਵਿਧਾਨ ਸਭਾ ਦੇ ਸਪੀਕਰ ਦੇ ਕੋਲੇ ਜਾ ਕੇ ਸਹੁੰ ਚੁੱਕੀ ਆ। ਚਲੋ ਬਹੁਤ ਵਧੀਆ ਹੋਇਆ, ਚੰਗੀ ਗੱਲ ਆ ਜੀ। ਜਦੋਂ ਕੋਈ ਬੰਦਾ ਸਹੁੰ ਚੁੱਕ ਲੈਂਦਾ, ਅਸਲ ਅਰਥਾਂ ਦੇ ਵਿੱਚ ਉਹ ਉਦੋਂ ਬਣਦਾ ਜੀ ਮੈਂਬਰ ਪਾਰਲੀਮੈਂਟ ਜਾਂ ਵਿਧਾਇਕ, ਕਿਉਂਕਿ ਉਹ ਨਿਯਮ ਸਾਰੀ ਜਿਹੜੀ ਆ ਉਹ ਗੱਲ ਪੂਰੀ ਹੋ ਜਾਂਦੀ ਆ। ਸੋ ਭਾਈ ਇਹ ਵਿਧਾਇਕ ਬਣੇ ਆ, ਬਹੁਤ ਚੰਗੀ ਗੱਲ ਆ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਹਲਕੇ ਦੇ ਲੋਕਾਂ ਦੇ ਕੰਮ ਆਉਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਬਾਕੀ ਜਿੰਨੇ ਕੰਮ ਆਉਣਗੇ, ਜਿਹੋ ਜਿਹੇ ਕੰਮ ਆਉਣਗੇ ਤੇ ਲੋਕ ਉਸ ਤਰੀਕੇ ਨਾਲ ਡੀਲ ਕਰ ਲੈਣਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਪੰਜਾਬੀਆਂ ਨੂੰ ਲੈ ਕੇ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਉਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਜੀ। ਕਹਿੰਦੇ ਪੰਜਾਬੀਆਂ ਨੂੰ ਮਿੱਠਾ ਲੈ ਕੇ ਬਹਿ ਗਏ ਜੀ, ਹਰ ਨੌਵਾਂ Punjabi ਸ਼ੂਗਰ ਪੀੜਤ ਹੈ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ Punjabi ਮਿੱਠਾ ਭਾਵੇਂ ਨਾ ਬੋਲਣ ਪਰ ਮਿੱਠਾ ਖਾਂਦੇ ਬਹੁਤ ਆ। ਪੰਜਾਬੀਆਂ ਨੂੰ ਮਿੱਠਾ ਬੋਲਣ ਤੋਂ ਭਾਵੇਂ ਗੁਰੇਜ਼ ਹੋਵੇ ਪਰ ਮਿੱਠਾ ਖਾਣ ਤੋਂ ਗੁਰੇਜ਼ ਕੋਈ ਨਹੀਂ। Punjabi ਇੰਨਾ ਕੁ ਮਿੱਠਾ ਛਕਦੇ ਆ ਵੀ ਇਹਦੇ ਕਰਕੇ ਇਹਨਾਂ ਦੀ ਸਿਹਤ ਕਿੰਨੀ ਵਿਗੜ ਰਹੀ ਹੈ, ਇਹਦੇ ਬਾਰੇ ਪੰਜਾਬੀਆਂ ਨੇ ਤਾਂ ਕਦੇ ਸੋਚਣਾ ਨਹੀਂ, ਕਿਉਂਕਿ ਆਪਾਂ ਤਾਂ ਧੱਕੜ ਹੁੰਦੇ ਆ, ਆਪਾਂ ਤਾਂ ਸ਼ੇਰ ਹੁੰਦੇ ਆ। ਇਸ ਕਰਕੇ Punjabi ਆ ਜਿਹੜੇ ਉਹ, ਮੈਂ ਨਹੀਂ ਕਹਿੰਦਾ, ਇਹ ਰਿਪੋਰਟ ਕਹਿੰਦੀ ਆ, ਡਾਕਟਰੀ ਰਿਪੋਰਟ ਕਹਿੰਦੀ ਆ ਕਿ Punjab ਦੇ ਵਿੱਚ ਹਰ ਨੌਵਾਂ ਵਿਅਕਤੀ ਹੈ ਜਿਹੜਾ, ਉਹ ਮਰਦ ਹੋਵੇ ਜਾਂ ਔਰਤ, ਉਹ ਇਸ ਵੇਲੇ ਸ਼ੂਗਰ ਪੀੜਤ ਆ। Punjab ਦੇ ਵਿੱਚ ਜਿਹੜਾ ਸਰਵੇ ਹੋਇਆ, ਵੈਸੇ ਪੰਦਰਾਂ ਸੂਬਿਆਂ ਦੇ ਵਿੱਚ ਹੋਇਆ ਸਰਵੇ, ਉਹ ਪੰਦਰਾਂ ਸੂਬਿਆਂ ਦੇ ਸਰਵੇ ਨੇ ਇਹ ਗੱਲ ਕਲੀਅਰ ਕਰਤੀ ਆ। ਪੰਦਰਾਂ ਸੂਬਿਆਂ ਦੇ ਸਰਵੇ ਦੇ ਵਿੱਚ Punjab ਵੀ ਸੀ ਤੇ Punjab ਦਾ ਹਰ ਅੱਠਵਾਂ ਜਾਂ ਨੌਵਾਂ ਵਿਅਕਤੀ ਇਸ ਵੇਲੇ ਸ਼ੂਗਰ ਤੋਂ ਪੀੜਤ ਆ। ਤੇ ਇੱਕ ਪਾਸੇ Punjab ਦੇ ਵਿੱਚ ਮਠਿਆਈਆਂ ਨੂੰ ਦਾਬੜਾ, ਦੂਜੇ ਪਾਸੇ Punjab ਦੇ ਵਿੱਚ ਦਵਾਈਆਂ ਨੂੰ ਦਾਬੜਾ, ਬਸ ਇਹ ਕੁਝ ਆਪਣੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਇਆ। ਸੋ Punjabi ਆ ਜਿਹੜੇ ਉਹ ਭਾਈ ਮਿੱਠੇ ਦੇ ਸ਼ੌਕੀਨ ਤਾਂ ਮੁੱਢ ਤੋਂ ਹੀ ਆ, ਪਰ ਜਿਸ ਤਰੀਕੇ ਦੇ ਨਾਲ ਰੋਗਗ੍ਰਸਤ ਹੋਣ ਦੇ ਬਾਵਜੂਦ ਵੀ ਮਿੱਠਾ ਨਹੀਂ ਛੱਡਦੇ, ਉਹਦੇ ਉੱਤੇ ਹੈਰਾਨੀ ਜ਼ਰੂਰ ਹੁੰਦੀ ਆ। ਪਰ ਪਤਾ ਲੱਗਾ ਜੀ ਕਿ ਇਸ ਵੇਲੇ ਜਿਹੜੇ Punjab ਦੇ ਵਿੱਚ ਆਮ ਆਦਮੀ ਕਲੀਨਿਕ ਆ, ਉਹਨਾਂ ਦੇ ਵੱਲੋਂ ਵੀ ਸਰਵੇ ਕੀਤਾ ਗਿਆ, ਉੱਥੇ ਵੀ ਹਰ ਅੱਠਵਾਂ ਬੰਦਾ ਜਿਹੜਾ ਉਹ ਆਪਾਂ ਜਾਣਦੇ ਕਿ ਸ਼ੂਗਰ ਪੀੜਤ ਆ। ਇੱਕ ਮੈਡੀਕਲ ਰਿਸਰਚ ਕੌਂਸਲ ਆ, ਉਹਦੇ ਵੱਲੋਂ ਖੋਜ ਕੀਤੀ ਗਈ ਸੀ, ਸਰਵੇ ਕੀਤਾ ਗਿਆ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਅੱਠਵਾਂ ਜਾਂ ਨੌਵਾਂ ਜਿਹੜਾ ਉਹ Punjabi ਆ ਹਰ ਤੇ ਸ਼ੂਗਰ ਪੀੜਤ ਆ। ਸੋ ਇੱਕ ਮੈਂ ਹੋਰ ਰਿਪੋਰਟ ਪੜ੍ਹੀ, ਅੱਠ ਸੌ ਤੇ ਤਿਹੱਤਰ ਕਰੋੜ ਦੀ ਤਾਂ Punjabi ਇੱਕ ਸਾਲ ਦੇ ਵਿੱਚ ਮਠਿਆਈ ਛਕ ਜਾਂਦੇ ਆ। ਇਹ ਬਹੁਤ ਛੋਟਾ ਅੰਕੜਾ ਜਿਹੜਾ ਆਪਾਂ ਕਹਿੰਦੇ ਬਿਲਿੰਗ ਦੇ ਆਧਾਰ ਦੇ ਉੱਤੇ ਦੁਕਾਨਾਂ ਤੋਂ। ਹੁਣ ਜੇ ਮੰਨ ਲਓ ਤੁਹਾਡੇ ਮੋੜ ਦੇ ਉੱਤੇ ਜਲੇਬੀਆਂ ਦੀ ਦੁਕਾਨ ਹੋਵੇ, ਤੁਸੀਂ ਪੰਜ ਕਿੱਲੋ ਜਲੇਬੀਆਂ ਲਿਫਾਫੇ 'ਚ ਪਵਾ ਲਓ, ਉਹਦਾ ਕਾਹਦਾ ਬਿੱਲ ਤੇ ਕਾਹਦਾ ਟੈਕਸ, ਤੇ ਉਹਦੇ ਬਾਰੇ ਤਾਂ ਪਤਾ ਨਹੀਂ ਲੱਗਣਾ। ਉੱਦਾਂ Punjabi ਹਜ਼ਾਰਾਂ ਕਰੋੜ ਦੀ ਮਠਿਆਈ ਹਰ ਸਾਲ ਖਾ ਜਾਂਦੇ ਆ ਤੇ ਸ਼ੂਗਰ ਵੀ ਆ, ਪਰ ਫਿੱਕੀ ਚਾਹ ਦੇ ਨਾਲ ਵੀ ਚਾਰ ਪੰਜ ਗੁਲਾਬ ਜਾਮਣਾ ਖਾ ਲੈਣੀਆਂ, ਇਹ ਪੰਜਾਬੀਆਂ ਦੇ ਹਿੱਸੇ ਹੀ ਆਇਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਆ, Punjab ਦੇ ਵਿੱਚ ਇੱਕ ਵਾਰ ਫਿਰ ਤੋਂ ਰੌਣਕਾਂ ਲੱਗਣ ਜਾ ਰਹੀਆਂ ਨੇ। ਛੇ ਮਹੀਨਿਆਂ ਦੇ ਵਿੱਚ Punjab ਅੰਦਰ ਹੋ ਰਹੀ ਹੈ ਹੁਣ ਪੰਜਵੀਂ ਚੋਣ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਚੋਣਾਂ ਹੀ ਚੋਣਾਂ। Punjab ਦੇ ਵਿੱਚ ਕੰਮ ਦੀ ਗੱਲ ਕੋਈ ਹੋਵੇ ਨਾ ਹੋਵੇ, ਪਰ ਚੋਣਾਂ ਦੀ ਗੱਲ ਜ਼ਰੂਰ ਹੁੰਦੀ ਹੈ। Punjab ਦੇ ਵਿੱਚ ਇੱਕ ਵਾਰ ਹੁਣ ਫੇਰ ਚੋਣਾਂ ਹੋਣ ਲੱਗੀਆਂ। ਇੱਕੀ ਦਸੰਬਰ ਨੂੰ Punjab ਦੇ ਵਿੱਚ ਹੁਣ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ, ਜਿਹਦੀਆਂ ਤਿਆਰੀਆਂ ਇਸ ਵੇਲੇ ਜ਼ੋਰਾਂ ਦੇ ਉੱਤੇ ਆ, ਜਿਹਦੇ ਕਰਕੇ Punjab ਦੇ ਕੁਝ ਹਿੱਸਿਆਂ ਦੇ ਵਿੱਚ ਇਸ ਵੇਲੇ ਫਿਰ ਚੋਣ ਜ਼ਾਬਤਾ ਲੱਗਾ ਹੋਇਆ। ਸੋ Punjab ਦੇ ਵਿੱਚ ਭਾਈ ਪਿਛਲੇ ਛੇ ਮਹੀਨਿਆਂ ਦੀ ਗੱਲ ਕਰੀਏ, ਪਿਛਲੇ ਛੇ ਮਹੀਨਿਆਂ ਦੇ ਵਿੱਚ ਪੰਜਵੀਂ ਵੱਡੀ ਚੋਣ ਹੋ ਰਹੀ ਆ। ਤੁਸੀਂ ਸ਼ੁਰੂਆਤ ਕਰ ਲਓ ਜੀ ਲੋਕ ਸਭਾ ਦੀਆਂ ਚੋਣਾਂ ਤੋਂ। ਸਭ ਤੋਂ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਧਰ ਚੋਣ ਜ਼ਾਬਤਾ ਹਟਿਆ ਤਾਂ jalandhar ਵਾਲੀ ਜ਼ਿਮਨੀ ਚੋਣ ਦੇ ਲਈ ਜ਼ਾਬਤਾ ਲੱਗ ਗਿਆ। ਇਹ ਚੋਣ ਹੋ ਹਟੀ ਤਾਂ Punjab ਦੇ ਵਿੱਚ ਪੰਚਾਇਤੀ ਚੋਣਾਂ ਹੋ ਗਈਆਂ, ਉਹਦੇ ਜ਼ਾਬਤਾ ਲੱਗ ਗਿਆ। ਜਦੋਂ ਉਹ ਚੋਣ ਜ਼ਾਬਤਾ ਹਟਿਆ ਤੇ Punjab ਦੇ ਵਿੱਚ ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਜਿਹੜੀਆਂ ਵਿਧਾਨ ਸਭਾ ਦੀਆਂ ਉਹ ਹੋਣ ਲੱਗ ਗਈਆਂ। ਜਦੋਂ ਉਹ ਚੋਣ ਜ਼ਾਬਤਾ ਹਟਿਆ ਤੇ ਹੁਣ Punjab ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਵਾਸਤੇ ਜ਼ਾਬਤਾ ਲੱਗ ਗਿਆ। ਯਾਨੀ ਕਿ Punjab ਦੇ ਵਿੱਚ ਚੋਣ ਜ਼ਾਬਤਾ, ਚੋਣ ਜ਼ਾਬਤਾ, ਚੋਣ ਜ਼ਾਬਤਾ, ਚੋਣਾਂ, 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 ਬਸ ਆਹ ਕੁਛ ਆ। ਸੋ ਜਦੋਂ ਆ ਵੀ ਗਈਆਂ ਚੋਣਾਂ, ਤੁਸੀਂ ਦੇਖ ਲਿਓ ਜੀ, ਫਿਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਜਾਣੀਆਂ, ਉਸ ਤੋਂ ਬਾਅਦ ਬਲਾਕ ਸੰਮਤੀ ਦੀਆਂ ਚੋਣਾਂ ਆ ਜਾਣੀਆਂ, ਵਿੱਚ ਵਿਚਾਲੇ ਕੋਈ ਨਾ ਕੋਈ ਹੋਰ ਛਾਲ ਮਾਰ ਕੇ ਕਹੂਗਾ ਜੀ ਮੇਰਾ ਦਮ ਘੁੱਟਦਾ ਸੀ ਪਾਰਟੀ ਦੇ ਵਿੱਚ, ਉਹ ਵਿਧਾਇਕ ਦੀ ਜਿਹੜੀ ਸੀਟ ਖਾਲੀ ਹੋ ਗਈ ਉੱਥੇ ਚੋਣ ਹੋ ਜਾਣੀ ਆ। ਐਂ ਕਰਦੇ ਕਰਦੇ ਆਪਾਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਪਹੁੰਚ ਜਾਣਾ ਤੇ Punjab ਦੇ ਵਿੱਚ ਚੋਣਾਂ ਹੀ ਚੋਣਾਂ, ਹੋਰ ਕੰਮ ਦੀ ਗੱਲ ਕੋਈ ਨਹੀਂ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਜੀ, ਦਿੱਲੀ ਦੇ ਵਿੱਚ ਕਹਿੰਦੇ ਵੀਹ ਹੋਰ ਉਮੀਦਵਾਰ ਆਮ ਆਦਮੀ ਪਾਰਟੀ ਨੇ ਐਲਾਨ ਦਿੱਤੇ ਨੇ ਜੀ।
ਬਿਲਕੁਲ ਜੀ ਬਿਲਕੁਲ, ਆਮ ਆਦਮੀ ਪਾਰਟੀ ਨੇ ਵੀਹ ਆਪਦੇ ਹੋਰ ਉਮੀਦਵਾਰ ਐਲਾਨੇ ਦਿੱਲੀ ਦੇ ਵਿੱਚ, ਗਿਆਰਾਂ ਇਸ ਤੋਂ ਪਹਿਲਾਂ ਐਲਾਨੇ ਸੀ, ਵੀਹ ਹੁਣ ਐਲਾਨੇ ਆ, ਕੁੱਲ ਇਕੱਤੀ ਹੋ ਗਏ ਆ। ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਕਿ ਆਮ ਆਦਮੀ ਪਾਰਟੀ ਜੋ ਗੱਲਾਂ ਕਹਿ ਰਹੀ ਸੀ ਉਹ ਸਾਰੀਆਂ ਤੋਂ ਹੀ ਫਿਰ ਗਈ। ਜਿਹੜੇ ਪਹਿਲਾਂ ਗਿਆਰਾਂ ਐਲਾਨੇ ਸੀ ਉਹਨਾਂ ਦੇ ਵਿੱਚੋਂ ਛੇ ਬੀਜੇਪੀ ਤੇ ਕਾਂਗਰਸ ਦੇ ਵਿੱਚੋਂ ਲਏ ਵੇ ਆ ਤੇ ਹੁਣੇ ਹੁਣੇ ਆਏ ਸੀ ਤੇ ਉਹ ਸ਼ਾਮਲ ਕਰਕੇ ਤੇ ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ। ਲੰਘੇ ਕੱਲ੍ਹ ਵੀਹਾਂ ਦੇ ਵਿੱਚੋਂ ਪਤਾ ਲੱਗਾ ਜੀ ਕਿ ਜਿਹੜੇ ਵੀਹ ਉਮੀਦਵਾਰ ਐਲਾਨੇ ਵੀਹ ਸੀਟਾਂ ਦੇ, ਉਹਨਾਂ ਵੀਹ ਸੀਟਾਂ ਦੇ ਉੱਤੇ ਜਿਹੜੇ ਸਤਾਰਾਂ ਵਰਤਮਾਨ ਵਿਧਾਇਕ ਆ ਉਹਨਾਂ ਦੀਆਂ ਟਿਕਟਾਂ ਕੱਟਤੀਆਂ ਤੇ ਤਿੰਨ ਜਣਿਆਂ ਦੀਆਂ ਸੀਟਾਂ ਬਦਲਤੀਆਂ, ਮਤਲਬ ਵੀਹ ਦੇ ਵੀਹ ਫੇਰ ਬਦਲ ਫੇਰ ਬਦਲ ਕਰਤਾ। ਉਹਦੇ ਵਿੱਚ ਪਤਾ ਲੱਗਾ ਜੀ ਮਨੀਸ਼ ਸਿਸੋਦੀਆ ਇਹ ਜੰਗਪੁਰਾ ਤੋਂ ਹੁਣ ਚੋਣ ਲੜਨਗੇ, ਜਿਹੜੇ ਕਿ ਪਹਿਲਾਂ ਪਟਪੜਗੰਜ ਤੋਂ ਲੜਦੇ ਹੁੰਦੇ ਆ। ਇਹਨਾਂ ਦੀ ਥਾਂ ਦੇ ਉੱਤੇ ਪਟਪੜਗੰਜ ਤੋਂ ਜਿਹੜੇ ਹੁਣੇ-ਹੁਣੇ ਅਧਿਆਪਕ ਆਮ ਆਦਮੀ ਪਾਰਟੀ ਦੇ ਵਿੱਚ ਓਝਾ ਸ਼ਾਮਲ ਹੋਏ, ਉਹਨਾਂ ਨੂੰ ਟਿਕਟ ਮਿਲ ਗਈ ਆ। ਤਿੰਨ ਕੁ ਦਿਨ ਪਹਿਲਾਂ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬੰਦਾ ਸ਼ਾਮਲ ਹੋਇਆ, ਉਹਨੂੰ ਵੀ ਟਿਕਟ ਮਿਲ ਗਈ ਆ। ਯਾਨੀ ਕਿ ਬੰਦੇ ਤਾਂ ਆਪਾਂ ਬੀਜੇਪੀ ਤੇ ਕਾਂਗਰਸ ਦੇ ਵਿੱਚੋਂ ਚੱਕਣੇ ਆ, ਤੇ ਆਪਾਂ ਇਹ ਗੱਲ ਕਹਿੰਦੇ ਸੀ ਕਿ ਇਹਨਾਂ ਦੋਵਾਂ ਵੱਡੀਆਂ ਪਾਰਟੀਆਂ ਨੇ ਤੇ Bharat ਦਾ ਨੁਕਸਾਨ ਬਹੁਤ ਕੀਤਾ, ਤੇ ਫਿਰ ਆਪਣੇ ਕੋਲੋਂ ਤਾਂ ਇੰਨੇ ਸਾਲਾਂ ਦੇ ਵਿੱਚ ਤੀਜੀ ਵਾਰ ਹੁਣ ਇਸ ਵੇਲੇ ਸਰਕਾਰ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਤੇ ਚੌਥੀ ਵਾਰ ਚੋਣ ਦੀ ਲ- ਤਿਆਰੀ ਹੈ, ਤੇ ਇੰਨੇ ਸਮੇਂ ਦੇ ਵਿੱਚ ਤਾਂ ਆਪਣੇ ਕੋਲ ਬੰਦੇ ਹੀ ਨਹੀਂ ਤਿਆਰ ਹੋਏਗੇ। ਮਤਲਬ ਸਾਰੀਆਂ ਸਿਆਸੀ ਪਾਰਟੀਆਂ ਇੱਕੋ ਜਿਹੀਆਂ ਹੀ ਆ, Punjab ਦੇ ਵਿੱਚ ਵੀ ਇਵੇਂ ਹੀ ਆ। ਆਮ ਆਦਮੀ ਪਾਰਟੀ ਦੇ ਕੋਲੇ ਵਿਧਾਇਕ ਬਣਾਉਣ ਲਈ ਆਪਦੇ ਬੰਦੇ ਹੈ ਨਹੀਂ, ਆਮ ਆਦਮੀ ਪਾਰਟੀ ਦੇ ਕੋਲੇ ਲੋਕ ਸਭਾ ਦੀ ਚੋਣ ਵਾਸਤੇ ਆਪਦੇ ਬੰਦੇ ਹੈ ਨਹੀਂ, ਤੇ ਹੈਰਾਨੀ ਹੁੰਦੀ ਵੀ ਡਰਾਮੇ ਕੈਸੇ ਚੱਲ ਰਹੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਉਧਰ ਕਹਿੰਦੇ ਸੰਜੇ ਮਲਹੋਤਰਾ ਆਰਬੀਆਈ ਦੇ ਨਵੇਂ ਗਵਰਨਰ ਹੋਣਗੇ।
ਬਿਲਕੁਲ ਜੀ ਬਿਲਕੁਲ, ਇਹ ਉੱਨੀ ਸੌ ਨੱਬੇ ਬੈਚ ਦੇ ਆਈਏਐਸ ਅਧਿਕਾਰੀ ਆ, ਜਿਹੜੇ ਕਿ ਇਸ ਵੇਲੇ ਮਾਲ ਸਕੱਤਰ ਆ ਤੇ ਬਹੁਤ ਵੱਡੇ ਵੱਡੇ ਰੁਤਬਿਆਂ ਦੇ ਉੱਤੇ ਬੜੇ ਗੂੜ੍ਹ ਗਿਆਨੀ ਹੈਗੇ ਆ। ਤੇ ਪਤਾ ਲੱਗਾ ਜੀ ਜਿਹੜੇ ਕਿ ਵਰਤਮਾਨ ਹੈਗੇ ਜੀ ਗਵਰਨਰ, ਤੇ ਉਹਨਾਂ ਨੇ ਅੱਜ ਕਾਰਜਕਾਲ ਸਮਾਪਤ ਹੋ ਜਾਣਾ। ਸ਼ਕਤੀਕਾਂਤ ਦਾਸ ਆ ਜਿਹੜੇ, ਉਹਨਾਂ ਦਾ ਕਾਰਜਕਾਲ ਸਮਾਪਤ ਹੋ ਜਾਣਾ। ਉਹਨਾਂ ਦੀ ਥਾਂ ਦੇ ਉੱਤੇ ਸੰਜੇ ਮਲਹੋਤਰਾ ਤਿੰਨ ਸਾਲ ਦੇ ਲਈ ਤੇ ਆਰਬੀਆਈ ਦੇ ਹੁਣ ਗਵਰਨਰ ਹੋਣਗੇ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਹੈ ਜੀ?
ਮੌਸਮ Punjab ਦਾ ਜੀ ਇੱਕਦਮ ਠੰਡਾ ਹੋ ਗਿਆ ਹੁਣ, ਕਿਉਂਕਿ ਹਿਮਾਚਲ ਦੇ ਵੱਲ ਵੱਖ-ਵੱਖ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋ ਗਈ ਆ, ਉਹਦਾ ਅਸਰ ਮੈਦਾਨੀ ਖੇਤਰ ਦੇ ਉੱਤੇ ਵੀ ਹੋਇਆ ਤੇ Punjab ਦੇ ਵਿੱਚ ਹੁਣ ਠੰਡੀ ਆ, ਠਾਰੀ ਆ ਹੁਣ, ਯਾਨੀ ਕਿ ਕੰਨ ਠਰਦੇ ਆ ਤੇ ਹੁਣ ਰਜਾਈ ਆ ਜਿਹੜੀ ਉਹ ਲੈਣ ਦਾ ਵੇਲਾ ਆ ਗਿਆ ਤੇ ਇੱਕਦਮ Punjab ਦੇ ਵਿੱਚ ਠੰਡ ਨੇ ਜ਼ੋਰ ਫੜਿਆ। ਤੇ ਬਾਕੀ ਮੌਸਮ ਵਿਭਾਗ ਨੇ ਵੀ ਗੱਲ ਕਹੀ ਆ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪੂਰੀ ਪੂਰੀ ਆ ਤੇ ਜਿਸ ਦਿਨ Punjab ਦੇ ਵਿੱਚ ਮੀਂਹ ਪੈ ਗਿਆ ਤੇ ਠੰਡ ਅਸਲ ਦੇ ਵਿੱਚ ਕੱਕਰ ਜਿਹੜਾ ਪਾਲਾ ਜਿਹੜਾ ਅਸਲ ਦੇ ਵਿੱਚ ਤੇ ਉਦੋਂ ਸ਼ੁਰੂ ਹੋਣਾ, ਪਰ Punjab ਦੇ ਵਿੱਚ ਠੰਡ ਦੀ ਸ਼ੁਰੂਆਤ ਆ ਜਿਹੜੀ ਚੰਗੀ ਠੰਡ ਦੀ ਸ਼ੁਰੂਆਤ ਹੁਣ ਹੋ ਗਈ ਹੈ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।